ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ। I hope ਤੁਸੀਂ ਵੀ ਠੀਕ ਹੋ, ਅਸੀਂ ਵੀ ਠੀਕ ਆ। ਤੇ ਸਵਾਗਤ ਹੈ ਤੁਹਾਡਾ ਸਾਡੇ Mann vlog ਦੇ ਵਿੱਚ। ਤੇ ਆਪਣੇ ਵਲੌਗ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਜਿਸ ਨਾਲ ਆਪਣਾ ਮੋਟੀਵੇਸ਼ਨ ਮਿਲਦੀ ਰਹਿੰਦੀ ਹੈਗੀ। ਤੇ ਆਪਣੇ ਵਲੌਗ ਨੂੰ ਸਕਿੱਪ ਨਾ ਕਰਿਆ ਕਰੋ, ਪ੍ਰੋਪਰਲੀ ਪੂਰਾ ਦੇਖਿਆ ਕਰੋ, ਠੀਕ ਹੈ ਜੀ। ਅੱਜ ਕਰਦੇ ਵਲੌਗ ਦੀ ਸਟਾਰਟਿੰਗ। ਤੁਸੀਂ ਦੇਖ ਸਕਦੇ ਹੋ ਸਵੇਰੇ ਰਾਤ ਦਾ 9 ਵਜੇ ਦਾ ਮੌਸਮ ਬਹੁਤ ਜ਼ਿਆਦਾ ਖਰਾਬ ਹੋਇਆ ਹੋਇਆ ਹੈਗਾ, ਜਿਸ ਕਾਰਨ ਪਸ਼ੂਆਂ ਥੱਲੇ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਨਰਕ। ਮੌਸਮ ਨੇ ਬਹੁਤ ਜ਼ਿਆਦਾ ਉਹ ਕਰਿਆ ਹੋਇਆ ਨੁਕਸਾਨ। ਚਾਰਾਂ ਥੱਲੇ ਟੋਆ ਪਾਣੀ ਦੇ ਲੱਗ ਚੁੱਕੇ ਹੈਗੇ। ਹੁਣ ਕਿਵੇਂ ਚੱਕੀਏ, ਕੋਈ ਸਮਝ 'ਚ ਨਹੀਂ ਆਉਂਦਾ, ਕਿੱਥੋਂ ਲੱਗੀਏ, ਕਿੱਥੋਂ ਸਟਾਰਟ ਕਰੀਏ ਕੰਮ ਕਰਨਾ। ਧਾਰਾਂ ਆਪਾਂ ਜਲਦੀ ਹੱਥਾਂ ਨਾਲ ਹੀ ਕੱਢਣੀਆਂ ਸੀ, ਹੱਥਾਂ ਨਾਲ ਕੱਢੀਆਂ ਸੀ ਕਿਉਂਕਿ ਟਾਈਮ ਨਹੀਂ ਸੀਗਾ। ਤੇ ਲਾਈਟ ਆ ਗਈ, ਕੇਰਾਂ ਲਾਈਟ ਆ ਕੇ ਚਲੀ ਗਈ। ਤੇ ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਮੀਂਹ ਨੇ ਬਹੁਤ ਜ਼ਿਆਦਾ ਖਰਾਬ ਕਰਿਆ ਹੋਇਆ। ਬੋਹੜ ਦੇ ਜਿਹੜੇ ਪੱਤੇ ਸੀ ਸਾਰੇ ਆਪਾਂ ਚੁੱਕ ਕੇ ਲੈ ਗਿਆ ਪੱਲੀ 'ਚ ਪਾ ਕੇ, ਉਹ ਦਿਖਾਉਣੇ ਸੀ ਤੁਹਾਨੂੰ ਵੀ ਕੀ ਕੀ ਹਾਲ ਕਰਿਆ ਪਿਆ ਸੀਗਾ ਮੀਂਹ ਨੇ। ਹਜੇ ਜਿਹੜੀ ਸਾਫ਼ ਸਫਾਈ ਕਰਨੀ ਹੈਗੀ ਬਹੁਤ ਜ਼ਿਆਦਾ ਔਖਾ। ਤੇ ਧਾਰਾਂ ਆਪਾਂ ਕੱਢ ਲਈਆਂ ਸਵੇਰੇ ਸਵੇਰੇ ਸਾਰਿਆਂ ਦੀਆਂ। ਤੇ ਇਹਨਾਂ ਨੂੰ ਵੀ ਵਿਚਾਰਿਆਂ ਨੂੰ ਬਾਹਰ ਕੱਢਤਾ ਸੀ ਕਿਉਂਕਿ ਪਿੰਜਰੇ 'ਚ ਜਦੋਂ ਮੀਂਹ ਪੈਣ ਠੰਡ ਲੱਗਦੀ ਸੀਗੀ ਇਹਨਾਂ ਨੂੰ, ਤਾਂ ਕਰਕੇ। ਤੇ ਦੇਖ ਸਕਦੇ ਮੇਮਣਿਆਂ ਨੂੰ ਵੀ ਰਾਤ ਆਪਾਂ ਅੰਦਰ ਕਰਤਾ ਸੀਗਾ, ਵਿਚਾਰੇ ਇਹ ਵੀ ਬਹੁਤ ਜ਼ਿਆਦਾ ਰਿੰਗੀ ਜਾਂਦੇ ਸੀਗੇ। ਮੌਸਮ ਨੇ ਤਾਂ ਰਾਤ ਪਤਾ ਹੀ ਨਹੀਂ ਗਾ, 9 ਵਜੇ ਜਿਉਂ ਲੱਗਿਆ ਗਾ, ਹੁਣ ਤੱਕ ਦੇਖ ਸਕਦੇ ਹੋ। ਹੁਣ ਲੱਗਦਾ ਵੀ ਧੁੱਪ ਕੱਢੂਗਾ, ਨਹੀਂ ਕੱਢੂਗਾ, ਕੋਈ ਕਾਰਨ ਨਹੀਂ, ਪਤਾ ਹੀ ਨਹੀਂ ਲੱਗਦਾ ਤਾਂ ਹੈਗਾ ਕਿ ਜ਼ੂਮ ਕਰਕੇ ਦੇਖ ਸਕਦੇ ਹੋ, ਫਿਰ ਪਤਾ ਨਹੀਂ ਗਾ। ਤੇ ਚਲੋ ਆਪਾਂ ਦਿਖਾਉਣੇ ਆਪਣਾ ਜਿਹੜਾ ਰੂਟੀਨ ਆ, ਰੂਟੀਨ ਹੈਗਾ ਆਪਣਾ ਪਸ਼ੂਆਂ ਦਾ। ਤੇ ਆ ਵਿਚਾਰੇ ਬੈਠੇ ਆ ਇੱਥੇ ਆਰਾਮ ਨਾਲ, ਠੰਡ ਮੰਨੀ ਜਾਂਦੇ ਕਿਉਂਕਿ ਹਵਾ ਬਹੁਤ ਜ਼ਿਆਦਾ ਤੇਜ਼ ਸੀਗੀ, ਹਨੇਰੀ ਸੀਗੀ। ਤੇ ਸੁਲਤਾਨਾ ਨੂੰ ਵੀ ਫੀਡ ਪਾਉਣੀ ਸੀ ਆਪਣੀ, ਮੈਂ ਪਾਉਣੀ ਆ ਫੀਡ। ਤੇ ਆਹ ਮੱਝ ਦੀ ਧਾਰ ਹੁਣ ਆਪਾਂ ਇੱਕ ਟਾਈਮ ਕਰਤੀ ਕਿਉਂਕਿ ਵਿਚਾਰੀ ਹੁਣ 6, 6.5, 7 ਮਹੀਨਿਆਂ ਦੀ ਗੱਭਣ ਹੋ ਗਈ। ਤੇ ਇਹ ਆਪਾਂ ਇੱਕ ਟਾਈਮ ਕਰਤੀ, ਹੁਣ ਸੁਬਾਹ ਨਹੀਂ ਚੋਈ, ਸ਼ਾਮ ਨੂੰ ਚੋਵਾਂਗੇ। ਬਾਕੀ ਸਾਰੇ ਪਸ਼ੂਆਂ ਦੀ ਧਾਰ ਆਪਾਂ ਕੱਢ ਲਈਆਂ ਸੀ ਹੱਥੀਂ। ਤੇ ਬੱਚਿਆਂ ਨੂੰ ਵੀ ਇਹਨਾਂ ਨੇ ਰਾਣੋ ਦੇ ਦੁੱਧ ਪਿਲਾਤਾ ਸੀਗਾ। ਸਾਰੇ ਪਸ਼ੂ ਜੇ ਖੜੇ ਆ, ਪਾਣੀ ਪਿਲਾਉਣਾ, ਗੋਹਾ ਕੂੜਾ ਚੱਕਣਾ, ਸਾਰਾ ਕੰਮ ਪਿਆ। ਤੇ ਚਲੋ ਸੁਲਤਾਨਾ ਨਾ ਪਤਾ ਨਹੀਂ ਇਹ ਕੀ ਗੱਲ ਆ, ਆਹ ਫੀਡ ਨਹੀਂ ਖਾਂਦੀ ਆਪਦੀ। ਪਸ਼ੂਆਂ ਵਾਲੀ ਫੀਡ ਤਾਂ ਖਾ ਲੈਂਦੀ ਬਟ ਆਹ ਨਹੀਂ ਖਾਂਦੀ। ਇਹਨੂੰ ਪਤਾ ਨਹੀਂ ਕੀ ਕਾਰਨ ਹੋਇਆ ਹੋਇਆ ਫੀਡ ਤੋਂ। ਘੱਟ ਸਵਾਦ ਮੰਨਦੀ ਹੈ ਫੀਡ ਨੂੰ। ਜਿਹੜੀ ਗਾਵਾਂ ਦੀ, ਮੱਝਾਂ ਤੇ ਗਾਵਾਂ ਦੀ ਦੁੱਧ ਵਾਲੀ ਫੀਡ ਆ, ਉਹਨੂੰ ਜ਼ਿਆਦਾ ਪਸੰਦ ਕਰਦੀ ਹੈ ਜੀ। ਆ ਗਈ ਲਾਈਟ, ਦੇਖ ਸਕਦੇ ਹੋ, ਆ ਜਾਂਦੀ ਭੱਜ ਜਾਂਦੀ ਆ। ਚਲੋ ਆਪਾਂ ਤਾਂ ਪਤਾ ਕੰਮ ਸਟਾਰਟ ਕਰਨਾ ਹੈਗਾ, ਚੱਕਣਾ, ਸਾਰੇ ਪਸ਼ੂਆਂ ਨੂੰ ਪਾਣੀ ਪਿਲਾਉਣਾ ਹੈਗਾ। ਹਾਂ ਦੱਸੋ, ਹੁਣ ਤਾਂ ਦੁੱਧ ਪਿਲਾ ਕੇ ਹਟੇ ਆ, ਹੁਣ ਤਾਂ ਦੁੱਧ ਪਿਲਾ ਕੇ ਹਟੇ ਤੁਹਾਨੂੰ, ਹੈਂ? ਹੁਣ ਤਾਂ ਦੁੱਧ ਪਿਲਾ ਕੇ ਹਟੇ ਆ, ਹੁਣ ਕੀ ਚਾਹੀਦਾ ਗਾ? ਕੇਲੋ ਨੂੰ ਕੀ ਚਾਹੀਦਾ ਵੀ? ਕੇਲੋ ਨੂੰ ਕੀ ਚਾਹੀਦਾ? ਬਹੁਤ ਜ਼ਿਆਦਾ ਲਾਡ ਕਰਦੀ ਨੇ ਵੀ।
ਦੇਖ ਸਕਦਾ। ਦੰਦੀ ਵੱਢੇਂਗੀ, ਦੰਦੀ, ਦੰਦੀ ਵੱਢੇਂਗੀ, ਦੰਦੀ ਤੂੰ ਮਰ ਜਾਣੀ ਹੈ, ਦੰਦੀ ਵੱਢੇਂਗੀ। ਨੋ ਨੋ ਨੋ, ਦੰਦੀ ਨਹੀਂ ਵੱਢਣੀ, ਦੰਦੀ ਨਹੀਂ ਵੱਢਣੀ, ਦੰਦੀ ਨਹੀਂ ਵੱਢਣੀ, ਦੰਦੀ ਨਹੀਂ ਵੱਢਣੀ। ਆ ਕਹਿੰਦੀ ਮੈਂ ਵੱਢ ਲੈਣੀ ਆ। ਹਾਂ, ਉਹ ਤਾਂ ਲਵੇ ਨਹੀਂ ਲਾਉਂਦੀ ਹੈਗੀ ਜਿੰਨ ਚਿਰ ਫੀਡ ਨਹੀਂ ਪੈਂਦੀ। ਹਾਂ, ਉਹ ਵੀ ਰੱਜਿਆ ਬੈਠਾ ਗਾ, ਉਹ ਕਿਵੇਂ ਸੁਸਤ ਜਿਹਾ ਬੈਠਾ ਬਈ। ਮੇਲੋ, ਹੋ ਮੇਲੋ, ਆ ਜਾ ਬਈ, ਠੰਡ ਲੱਗਦੀ ਆ, ਠੰਡ ਲੱਗਦੀ ਤੈਨੂੰ? ਹਾਂ, ਪੱਖੇ ਬੰਦ ਕਰ ਦਿੰਦੇ ਆ, ਪੱਖੇ ਬੰਦ ਕਰ ਦਿੰਦੇ ਆਪਾਂ। ਚਲੋ ਜੀ, ਪੱਖੇ ਬੰਦ ਕਰ ਦੇ, ਕਿਉਂਕਿ ਐ ਨਾ ਮੌਸਮ ਹੈਗਾ ਠੰਡਾ, ਛੋਟੇ ਹੈਗੇ ਹੈਗੇ। ਕਰਤੇ ਆਪਾਂ ਨੇ ਪੱਖੇ ਬੰਦ। ਬੈਠ ਜਾਓ ਹੁਣ ਦੋਨੇ ਜਾਣੇ, ਬਹਿ ਜਾਓ ਆਰਾਮ ਨਾਲ। ਪੱਖੇ ਬੰਦ ਕਰਤੇ ਆਪਾਂ ਨੇ। ਤੇ ਚਲੋ, ਜਿਹੜਾ ਮੌਸਮ ਨੇ ਹਾਲ ਕੀਤਾ, ਇੱਧਰ ਵੀ ਦੇਖ ਸਕਦੇ ਤੁਸੀਂ। ਆਹ ਦੇਖੋ, ਇੱਥੇ ਪਾਣੀ ਖੜਾ। ਕੀ ਕਿੱਥੋਂ ਲੱਗੇ, ਕੀ ਕਰੀਏ, ਸਮਝ ਨਹੀਂ। ਆਹ ਟੋਆ ਦੇਖ ਲਓ, ਦੇਖ ਸਕਦੇ। ਬਾਕੀ ਕਰਨਾ ਤਾਂ ਪੜੇਗਾ। ਤੇ ਇੱਕ ਟਰੈਕਟਰ ਖੜਾਉਣ ਨੂੰ ਵੀ ਥਾਂ ਨਹੀਂ ਕਰਨਾ ਸੀਗਾ, ਪਰ ਕੈਂਸਲ ਕਰਤਾ। ਤੇ ਆਹ ਦੇਖ ਸਕਦੇ ਇੱਧਰ ਸਾਡੀ ਚੁਟਕੀ ਨੇ ਇੱਕ ਨਵਾਂ ਕਾਂਡ ਕੀਤਾ ਹੋਇਆ। ਉਰੇ ਆ ਚੁਟਕੇ, ਉਰੇ ਆ, ਉਰੇ ਆ, ਉਰੇ ਆ, ਉਰੇ, ਉਰੇ ਆ। ਸੱਟ ਖਾਧੀ ਦਿਖਾਵਾਂ ਤੁਹਾਨੂੰ। ਇਹਨੇ ਇੱਕ ਪਾਸੇ ਸਿੰਗ ਤੇ ਨਾ ਸੱਟ ਖਾ ਲਈ ਆ ਖੁਰਲੀ ਕਾਰਨ। ਰਾਤ ਹਨੇਰੀ ਨੂਰੀ ਆਈ ਹੋਣੀ ਜ਼ਿਆਦੇ, ਉਹਦੇ ਨਾਲ ਇਹਦੇ ਵਿੱਚ ਫਸ ਫੁਸ ਗਈ, ਡਰ ਡੁਰ ਗਈ ਸਾਰਾ।
ਸਿੰਘ ਕੁੰਡਾ ਵੀ ਨਹੀਂ ਮੇਰੇ ਸਾਲੇ ਦਾ।
ਸਿੰਗ ਲਹਾ ਲਿਆ ਇਹਨੇ ਆਪਦਾ, ਪੋਪਲਾ ਜਿਹਾ ਨਹੀਂ ਹੁੰਦਾ ਜਿਹੜਾ, ਉਹ ਲਹਾ ਲਿਆ ਤੇ ਖੂਨ ਲੱਗਿਆ ਹੋਇਆ ਹੈਗਾ ਵਿਚਾਰੀ। ਤੇ ਮੈਂ ਤੇਲ ਪਾਤਾ ਸੀ ਕਿਹੜਾ ਮਿੱਟੀ ਦਾ। ਮੱਖੀਆਂ ਸੀਗੀਆਂ, ਹੁਣ ਆਉਂਦੀ ਨਹੀਂ ਗੀ ਇੱਧਰ। ਮਿੱਟੀ ਨਹੀਂ ਖਾਣੀ ਹੈਗੀ ਚੁਟਕੇ, ਉਹ ਚੁਟਕੇ। ਅੱਗੇ ਤਾਂ ਉਹਦੀ ਆ ਜਾਂਦੀ ਹੈ ਕੋਲੇ, ਅੱਜ ਨਹੀਂ ਆ ਰਹੀ ਹੈਗੀ ਵਿਚਾਰੀ, ਤਕਲੀਫ ਚ ਹੋਵੇ ਨਾ ਪਸ਼ੂ। ਉਹ ਕਰਾਂਗੇ ਨਾ ਟ੍ਰੀਟਮੈਂਟ। ਦੁਕਾਨਾਂ ਦੁਕਾਨਾਂ ਖੁੱਲ ਜਾਣ ਦੋ। ਹਟ ਜਾ, ਆ ਜਾ, ਉਰੇ ਆ, ਉਰੇ ਆ। ਦੇਖ ਸਕਦੇ ਆ ਇਹਦਾ ਕੀ ਹਾਲ ਹੋਇਆ ਪਿਆ ਸਿੰਗ ਦਾ। ਹੁਣ ਆ ਗਈਆਂ ਆਹ, ਇਹ ਭਾਲਦੀਆਂ ਨੇਗੀਆਂ ਰੋਟੀ। ਹੁਣ ਮੈਂ ਰੋਟੀਆਂ ਦੋ ਸੀ ਅੱਜ ਇਹਨੂੰ ਖਵਾਤੀਆਂ। ਚਲੋ ਤੁਹਾਨੂੰ ਸ਼ਾਮ ਨੂੰ ਖਵਾਉਂਗੀ, ਤੁਹਾਨੂੰ ਸ਼ਾਮ ਨੂੰ, ਸ਼ਾਮ ਨੂੰ, ਸ਼ਾਮ ਨੂੰ ਖਵਾਉਂਗੀ, ਸ਼ਾਮ ਨੂੰ, ਹੁਣ ਨਹੀਂ, ਸ਼ਾਮ ਨੂੰ। ਤੇ ਚੁਟਕੀ ਦੇ ਸਿੰਗ ਦਾ ਹਾਲ ਦੇਖ ਸਕਦੇ ਹੋ ਤੁਸੀਂ। ਦਿਲ ਘਟਦਾ ਦੈਟ ਆਉਣ ਔਰ ਕੀ ਦਿਖਾਵਾਂਗੇ। ਪੱਪੂ ਡਾਕਟਰ ਨੂੰ ਸੱਦਾਂਗੇ ਅਸੀਂ ਨੇ, ਡਾਕਟਰ ਨੂੰ ਸੱਦਾਂਗੇ, ਦੇਖਦੇ ਆ ਫਿਰ ਕੀ ਬਣਦਾ ਇਹਦਾ। ਉਹਨਾਂ ਦੂਰ ਹੀ ਖੜਦੀ, ਇੱਕ ਖੁਰਲੀ ਦੇ ਕਾਰਨ ਹੋਇਆ ਗਾ ਕੁਛ, ਇਹ ਵੀ ਮਾਰਦੀਆਂ ਨੇ ਉਹਨੂੰ, ਉਹਦੇ ਕਾਰਨ ਵੀ ਹੋ ਜਾਂਦਾ। ਤੇ ਇੱਕ ਪਾਣੀ ਦਾ ਬੁਰਾ ਹਾਲ ਹੋਇਆ ਪਿਆ, ਦੇਖ ਸਕਦੇ। ਹੜਾ ਹੜਾ, ਹਟਦੀ ਨੀ ਗੀ ਰਾਣੀ। ਨੋ, ਪੁੱਠੇ ਜਿਹੇ ਕੰਮ ਨਾ ਕਰਿਆ ਕਰ ਤੂੰ। ਨਹੀਂ ਮਾਰਨਾ ਹੈਗਾ, ਉਹ ਤਾਂ ਅੱਗੇ ਤਕਲੀਫ ਚ ਆ ਗਈ। ਨਹੀਂ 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 ਨਹੀਂ, ਦੇਖ ਸਕਦੇ। ਚਲੋ, ਬਾਕੀ ਰੂਟੀਨ ਦਿਖਾਉਣੇ। ਹੁਣ ਕੰਮ ਕਰਦੇ ਆ ਸਟਾਰਟ, ਕਿਉਂਕਿ ਫੋਨ ਫੜਨ ਵਾਲਾ ਕੋਈ ਹੈ ਨਹੀਂ, ਦੋਨੇ ਜਣੇ ਕੰਮ ਕਰਨ ਵਾਲੇ ਆਂਗੇ। ਤੇ ਮੈਂ ਬੱਠਲ ਭਰਨੇ ਹੁੰਦੇ, ਉਹਨਾਂ ਨੂੰ ਚੱਕ ਕੇ ਸਿੱਟਣੇ ਹੁੰਦੇ ਆ, ਮੈਂ ਸੰਭਰਨਾ ਹੁੰਦਾ, ਬਸ ਇਹੀ ਰੂਟੀਨ ਹੁੰਦੀ ਆ ਸਾਡੀ। ਤੇ ਤਾਂ ਤੁਹਾਨੂੰ ਦੱਸਤਾ ਅੱਗੇ ਸਵੇਰੇ ਸਵੇਰੇ ਕੱਢ ਲਈਆਂ, ਕਿਉਂਕਿ ਹੱਥੀਂ ਕੱਢਣੀਆਂ ਸੀ, ਕਿਉਂਕਿ ਜੇ ਲਾਈਟ ਵੇਟ ਕਰਦੇ ਤਾਂ ਆਹ ਟਾਈਮ ਹੋ ਜਾਣਾ ਸੀ। ਟਾਈਮ ਵੀ ਕਾਫੀ ਹੋਇਆ ਪਿਆ ਹੈਗਾ, ਟਾਈਮ ਘੱਟੋ ਘੱਟ 8 ਦੇ ਨੇੜੇ ਹੋ ਚੁੱਕਿਆ ਟਾਈਮ। ਤੇ ਚਲੋ, ਅੱਜ ਤਾਂ ਵਿਚਾਰੀਆਂ ਸਾਰੇ ਮੌਸਮ ਦਾ ਖਰਾਬ ਹੋਇਆ ਪਿਆ। ਇੱਕ ਜੇ ਚੁਟਕੀ ਦਾ ਸਿੰਗ ਜਿਹਾ ਦੇਖ ਕੇ ਮਨ ਜਾ ਹੋਰ ਹੀ ਹੋਈ ਜਾਂਦਾ ਕਿ ਬਹੁਤ ਥੋੜਾ ਕੀ ਹੋ ਗਿਆ, ਕੀ ਬਣ ਗਿਆ। ਪਰੀ ਦੇ ਕੈਪ ਦੇ ਸਕਦੇ ਹੋ ਇਹਦਾ, ਜਿਹੜਾ ਸਿਰ ਦਾ ਲਿਆ ਹੋਇਆ ਹੈਗਾ। ਬਟ ਕੇ ਸਾਈਡ ਤੇ ਹੋ ਬੇਟੇ, ਸਾਈਡ ਤੇ ਹੋ ਜਾ। ਉਹ ਪਿਆ ਗਾ ਉਹਦੇ ਥੱਲੇ, ਆਹ ਦੇਖ ਸਕਦੇ ਹੋ, ਆਹ ਪਿਆ। ਪਤਾ ਨਹੀਂ ਇਹਨਾਂ ਨੇ ਮਾਰਿਆ, ਪਤਾ ਨਹੀਂ ਉਹਦੇ ਵਿੱਚ ਫਸਾਇਆ, ਕੋਈ ਪਤਾ ਹੀ ਨਹੀਂ ਇਹਨਾਂ ਦਾ। ਤੇ ਮੀਂਹ ਨੇ ਤਾਂ ਰਾਤ ਕੁਛ ਛੱਡਿਆ ਹੀ ਨਹੀਂ ਗਾ। ਹਜੇ ਕੱਲ੍ਹ ਅਸੀਂ ਨੇ ਬੀਜੀ ਸੀਗੀ ਆਪਦੇ ਪੱਠੇ, ਤੇ ਹਜੇ ਪਤਾ ਕਰੰਟ ਹੋ ਗਏ ਹੁਣ। ਜਿਹੜੇ ਆਪਣੇ ਕਤੂਰੇ ਹੈਗੇ, ਬਾਕੀ ਤਾਂ ਆਪਾਂ ਦੇਤੇ ਸੀ, ਰਹਿ ਗਏ ਸੀ ਤਿੰਨ, ਆਹ ਵਾਲੇ ਰਹਿ ਗਏ ਵਿਚਾਰੇ। ਹੁਣ ਲੋਕ ਇਹਨਾਂ ਦਾ ਬਹੁਤ ਔਖਾ ਗਾ ਠੰਡ 'ਚ। ਤੇ ਕੁੱਤੇ ਤਾਂ ਸਾਡੇ ਅੰਦਰ ਅੰਦਰ ਬਹਿ ਜਾਂਦੇ ਆ, ਚਲ ਇਹਨਾਂ ਦਾ ਔਖਾ ਬਹੁਤ ਜ਼ਿਆਦਾ ਹੋਇਆ ਪਿਆ ਗਾ। ਦੇਖਦੇ ਹਾਂ ਜੇ ਹੁਣ ਤਾਂ ਧੁੱਪ ਵੈਸੇ ਕੱਢ ਲਈ, ਸੂਰਜ ਕੱਢ ਲਿਆ। ਹੁਣ ਤਾਂ ਅਸੀਂ ਕਰਤੇ ਸੀ ਟਰੈਕਟਰ ਹੇਠਾਂ ਪੱਲੀ ਵਿਛਾਤੀ ਸੀਗੀ ਨੀਚੇ ਇਹਨਾਂ ਨੂੰ। ਫਿਰ ਵੀ ਬਹੁਤ ਔਖਾ ਗਾ ਜਾਨਵਰ ਦਾ ਮੀਂਹ 'ਚ, ਛੋਟੇ ਜਿਹੜਾ ਖਾਸ ਕਰਕੇ। ਚਲੋ ਜੀ, ਕੰਮ ਬਹੁਤ ਜ਼ਿਆਦਾ ਤੇ ਟੈਨਸ਼ਨ ਹੋਈ ਪਈ ਕਿੱਥੋਂ ਲੱਗੇ, ਕਿੱਥੋਂ ਸਟਾਰਟ ਕਰੀ, ਕਿਉਂਕਿ ਜਦੋਂ ਤਾਂ ਮੌਸਮ ਸੁੱਕਾ ਹੁੰਦਾ ਬਿਲਕੁਲ, ਜਿਵੇਂ ਮਰਜ਼ੀ ਸੰਭਰ ਲਾ, ਗਿੱਲੇ 'ਚ ਤਾਂ ਕਰਨਾ ਬਹੁਤ ਔਖਾ ਕੰਮ ਆ, ਬਹੁਤ ਜ਼ਿਆਦਾ ਔਖਾ। ਇਹ ਤਾਂ ਉਹਨੂੰ ਪਤਾ ਜਿਹਨਾਂ ਦੇ ਪਸ਼ੂ ਰੱਖੇ ਹੋਏ ਆ ਵੀ ਕੀ ਬਣ ਜਾਂਦਾ ਮੀਂਹ ਦੇ ਵਿੱਚ, ਬਹੁਤ ਜ਼ਿਆਦਾ ਬੁਰਾ ਹਾਲ ਬਣ। ਚਲੋ ਅੰਦਰ ਤਾਂ ਫਿਰ ਵੀ ਸਰਜ ਪੱਕਾ ਗਾ, ਬਾਹਰੋਂ ਜਿਹੜਾ ਕੱਚਾ ਹੈਗਾ ਨਾ, ਉਹਦਾ ਤਾਂ ਦਿੱਕਤ ਹੀ ਦਿੱਕਤ, ਖਾਸ ਕਰਕੇ ਕੱਟੀਆਂ ਵਾਲਾ। ਉੱਧਰ ਤਾਂ ਚਲ ਪਾਣੀ ਨਿਕਲ ਜੂਗਾ, ਇੱਥੇ ਪਸ਼ੂ ਖੋਲ ਕੇ ਬੰਨ੍ਹਤੇ ਸੀ ਅਸੀਂ ਨੇ, ਚਲ ਥੋੜਾ ਹੀ ਹੈਗਾ, ਸੁੱਕ ਜੂਗਾ। ਜਿਹੜਾ ਆਹ ਵਾਲਾ ਕੀਤਾ ਪਿਆ ਨਾ ਇਹਨਾਂ ਨੇ, ਸਰਗਲ ਬਣਾਈ ਪਈ ਆ ਪੂਰੀ, ਇਹਦਾ ਕੋਈ ਹਿਸਾਬ ਕਿਤਾਬ ਨਹੀਂ ਕਿੱਦਾਂ ਹੋਊਗਾ। ਤੇ ਆਹ ਖੁਰਲੀ ਜਿਹੜੀ ਵਿੱਚ ਇਹਦੇ ਸਿੰਗ ਫਸਾਇਆ ਸੀਗਾ। ਚਲ ਬਾਕੀ ਰੂਟੀਨ ਤੁਹਾਨੂੰ ਬਾਅਦ ਚ ਦੱਸਾਂਗੇ। ਚਲੋ ਹੁਣ ਕਰਦੇ ਆਪਾਂ ਕੰਮ ਦੀ ਸਟਾਰਟ। ਸਕਦੇ ਹੋ ਪਾਣੀ ਪਸ਼ੂ ਨੂੰ ਪਿਲਾ ਕੇ ਸਾਈਡ ਤੇ ਕਰਤੇ ਸੀ ਆਪਾਂ ਨੇ ਇੱਥੇ, ਕੁਛ ਅੰਦਰ ਕਰਤੇ, ਕੁਛ ਕਰਤੇ ਬਾਹਰ। ਠੀਕ ਹੈ ਜੀ। ਤੇ ਆ ਦੇਖ ਸਕਦੇ ਹੋ ਪਹਿਲਾਂ ਕਿੰਨਾ ਗਾਹ ਪਿਆ ਹੋਇਆ ਸੀ, ਮਸਾਂ ਚੱਕਿਆ ਇੱਥੋਂ। ਤੇ ਇਹਦੇ ਆਪਾਂ ਤੇਲ ਪਾਤਾ ਸੀਗਾ। ਤੇ ਆਹ ਦੇਖ ਸਕਦੇ ਹੋ ਮਸਾਂ ਨਰਕ ਅੱਧਾ ਸੁਕਾਇਆ, ਹਜੇ ਬੱਦਲ ਸਿਰ ਤੇ ਹੈਗਾ, ਫਿਰ ਵੀ ਨਹੀਂ ਪਤਾ ਜਿੰਨਾ ਕੁ ਸੀਗਾ ਸਾਰਾ ਕੂੜਾ ਇਕੱਠਾ ਕਰਕੇ ਆਪਾਂ ਚੱਕਤਾ, ਸਾਫ਼ ਸਫਾਈ ਇੱਧਰਲੀ ਕਰਤੀ ਪਸ਼ੂਆਂ ਦੀ, ਪਸ਼ੂ ਬੈਠੇ ਹੁਣ ਆਰਾਮ ਨਾਲ।
ਤੇ ਹੁਣ ਬਹਿ ਕੇ ਵਿਚਾਰੇ, ਹਵਾ ਚੱਲੀ ਜਾਂਦੀ, ਬੱਦਲ ਫੇਰ ਆ, ਲਾਈਟ ਦਾ ਵੀ ਬਹੁਤ ਔਖਾ ਹੋਇਆ ਪਿਆ ਅੱਜ ਤਾਂ। ਆ ਗਈ ਭਾਜੀ ਆ, ਤੁਸੀਂ ਆਹ ਦੇਖ ਸਕਦੇ ਹੋ ਇਹਦੇ ਸਿੰਗ ਦਾ ਹਾਲ। ਕੀ ਬਣੂ ਇਹਦਾ, ਮੈਨੂੰ ਤਾਂ ਕੁਛ ਸਮਝ ਚ ਨਹੀਂ ਆਉਂਦਾ। ਹੈ ਚੁਟਕੀ? ਇਹ ਵੀ ਖੜੀ ਆਰਾਮ ਨਾਲ। ਇਹਨਾਂ ਨੇ ਵੀ ਖਾ ਲਈ। ਇਹਨਾਂ ਨੂੰ ਹੁਣ ਮੈਂ ਫੀਡ ਪਾ ਕੇ ਹਟੀ ਸੀ, ਫੀਡ ਖਾਧੀ ਇਹਨਾਂ ਨੇ, ਹੁਣ ਫੀਡ ਇਹਨਾਂ ਨੇ ਖਾ ਲਈ। ਚਲੋ ਹੁਣ ਬਾਕੀ ਕਰਦੇ ਆਪਾਂ ਇੱਧਰਲਾ ਕੰਮ ਜਿਹੜਾ ਰਹਿ ਗਿਆ। ਬਾਕੀ ਤਾਂ ਕੁਛ ਕਰਤਾ, ਪੋਚੇ ਪੂਚੇ ਇੱਧਰ ਲਾਤੇ ਸੀਗੇ, ਬਾਕੀ ਜਿਹੜਾ ਕੰਮ ਰਹਿ ਗਿਆ ਕਰਦੇ ਫਿਨਿਸ਼। ਪਸ਼ੂਆਂ ਦਾ ਤਾਂ ਹੋ ਗਿਆ ਖਤਮ, ਹੁਣ ਚੱਲੂਗੀ ਸ਼ਾਮ ਦੀ ਰੂਟੀਨ, ਤੁਹਾਨੂੰ ਸ਼ਾਮ ਦੀ ਰੂਟੀਨ ਦਿਖਾਵਾਂਗੇ। ਚਲੋ ਜੀ। ਹਾਂਜੀ, ਹੁਣ ਟਾਈਮ ਹੋ ਚੁੱਕਿਆ ਆਪਣੇ ਧਾਰਾਂ ਦਾ, ਧਾਰਾਂ ਕੱਢੀ ਜਾਂਦੇ ਇੱਧਰ। ਅੰਕਲ ਧਾਰਾਂ ਲੱਗੇ ਪਏ ਕੱਢਣਾ ਕਰਨਾ, ਇੱਧਰ ਜਾਈ ਲਹਾਈ ਜਾਂਦਾ ਗਾ। ਤੇ ਬੱਕਰੀ ਦੇ ਮੇਮਣੇ ਨੂੰ, ਪੱਠਾਂ ਨੂੰ ਆਪਾਂ ਦੁੱਧ ਪਿਲਾਤਾ ਸੀਗਾ ਇਹਨਾਂ ਨੂੰ, ਤੇ ਉਹ ਪੀ ਕੇ ਦੁੱਧ ਆਰਾਮ ਨਾਲ ਬੈਠੇ ਹੈਗੇ ਆਪਦਾ। ਇੱਧਰ ਆਹ ਮੱਝਾਂ ਰਹਿੰਦੀਆਂ ਨੇ, ਧਾਰਾਂ ਕੱਢਣੀਆਂ ਨੇ। ਸੁਲਤਾਨਾ ਨੂੰ ਆਪਾਂ ਫੀਡ ਪਾਤੀ ਸੀਗੀ। ਤੇ ਆਹ ਗਾਂ ਦੀ ਵੀ ਚੋਣੀ ਆ ਧਾਰ ਆਪਾਂ ਨੇ। ਸਾਰੇ ਪਸ਼ੂ ਰਹਿੰਦੇ, ਹੁਣੀ ਲੱਗਿਆ ਚੋਣ, ਕਿਉਂਕਿ ਸਦੇਹਾ ਚੋਣ ਹੈ, ਕੀ ਪਤਾ ਹੁੰਦਾ ਮੌਸਮ ਦਾ ਵਿਗੜਦੇ ਦਾ ਕੋਈ ਪਤਾ। ਤੜਕੇ ਸਵੇਰੇ ਮਸਾਂ ਧਾਰ ਚੋਈਆਂ ਨੇਗੀਆਂ, ਹੱਥਾਂ ਨਾਲ ਕੱਢਣੀਆਂ ਬਹੁਤ ਔਖੀਆਂ ਨੇਗੀਆਂ। ਆਹ ਕੱਢੀਆਂ ਨੇ ਗਾਵਾਂ, ਇਹਨਾਂ ਵਿੱਚ ਸਿਰਫ ਇੱਕ ਆਹ ਵਾਲੀ ਗਾਂ ਤੇ ਇੱਕ ਉਹ ਵਾਲੀ ਗਾਂ ਦੀ ਧਾਰ ਕੱਢਣੀ ਹੈ, ਸਵੇਰੇ ਕੱਢਣੀ ਹੈ ਇਹਨਾਂ ਦੋਨਾਂ ਦੀਆਂ। ਤੇ ਦਿਖਾਉਣਾ ਤੁਹਾਨੂੰ ਆਪਣੀ ਕੱਟੀ ਦਾ ਸਿੰਗ। ਡਾਕਟਰ ਕਹਿੰਦਾ ਵੀ ਤਾਂ ਹੀ ਆਰਾਮ ਆ ਜਾਊਗਾ, ਵੀ ਮੱਖੀਆਂ ਵਾਲੀ ਦਵਾਈ ਛਿੜਕਦੇ ਰਹੋ। ਖਾਈ ਜਾਂਦੇ ਨੇ ਸੰਨੀ ਆਪਦੀ। ਇਹ ਤੇ ਦਵਾ ਤੇਲ ਪਾਇਆ ਸੀਗਾ, ਹੁਣ ਮੱਖੀਆਂ ਵਾਲੀ ਦਵਾਈ ਛਿੜਕਦੇ ਰਹੋ, ਕਹਿੰਦੇ ਨਾ ਵੀ ਠੀਕ ਹੋ ਜਾਣਾ ਗਾ ਇਹ। 2-3 ਦਿਨਾਂ ਚ ਆਪੇ ਜ਼ਖਮ ਸੁੱਕ ਜੂਗਾ। ਉਹ ਖੁਰਲੀ ਜਿਹੀ ਤੇ ਅਸੀਂ ਸਾਈਡ ਤੇ ਕਰਤੀ ਚੱਕ ਕੇ। ਰਾਡ ਅੱਡ ਗਈਆਂ ਨੇਰੀ ਕਰਨ, ਜਿਹਦੇ ਕਾਰਨ ਇਹ ਕਾਂਡ ਹੋਇਆ ਗਾ। ਕਰਨਜੋਤ ਨੇ ਲਹਾਤਾ ਇਹ ਵੀ ਧਾਰ, ਹੁਣ ਅੰਕਲ ਜੀ ਮਸ਼ੀਨ ਲਾਉਣਗੇ ਇੱਧਰ। ਕਿਉਂ ਬਈ ਕਰਨਜੋਤ, ਕਿੱਦਾਂ? ਠੀਕ ਆ? ਗੁੱਡ ਆ? ਚੂਹੇ ਦੀ ਖੁੱਡ ਆ? ਪੰਜਾਬੀ ਲੈਂਗੁਏਜ। ਹਾਂ, ਆਹ ਗਾਂ ਨੂੰ ਵੀ ਅੱਜ ਨਾ ਨਵੀਂ ਤੂੜੀ ਖਾਣ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆਈ, ਇਹਦੇ ਪੇਟ 'ਚ ਆਈ ਹੈਗੀ, ਇਨਫੈਕਸ਼ਨ ਹੋਈ ਹੋਈ ਹੈਗੀ।
ਆਹ ਦੇਖ, ਇੱਥੇ ਵੀ ਆ, ਇੱਥੇ ਵੀ ਆ।
ਇਹਨੇ ਉਹਦੇ ਨਾਲ ਮੱਖੀਆਂ ਨੇ ਕੀਤਾ ਹੋਇਆ ਨਾ ਜ਼ਖਮ ਜੇ।
ਉਹ ਫੈਸ਼ਨ ਹੈ ਇੱਥੇ।
ਇਹ ਲਵਾਤਾ ਟੀਕਾ।
ਇਹ ਲਵਾਤਾ ਇਹ ਟੀਕਾ। ਬਾਹਲੇ ਜ਼ਿਆਦਾ ਮੱਖੀਆਂ ਨੇ ਬਈ, ਕੁਛ ਹਿਸਾਬ ਨਾਲ ਇੰਨੀ ਦਵਾਈਆਂ ਵਰਤ ਕੇ ਦੇਖ ਲਈਆਂ, ਕੋਈ ਹਿਸਾਬ ਕਿਤਾਬ ਨਹੀਂ ਹੈਗਾ, ਕੋਈ ਸਮਝ ਹੀ ਨਹੀਂ ਆਉਂਦੀ ਹੈਗੀ। ਬਸ ਹੁਣ ਬਹੁਤ ਔਖਾ ਹੋਇਆ ਪਿਆ, ਦੰਦੀ ਬਾਹਲੀ ਭੈੜੀ ਵੱਢਦੀ ਹੈਗੀ। ਤੇ ਨਵੀਂ ਤੂੜੀ ਖਾਣ ਕਰਕੇ ਥੋੜ੍ਹੇ ਪੇਟ 'ਚ ਇਨਫੈਕਸ਼ਨ ਸੀਗੀ, ਪਹਿਲਾਂ ਵੀ ਹੋਈ ਹੈ ਦਰਦ।
ਤਾਂ ਵਿਚਾਰੀ ਨੇ ਦੁੱਧ ਵੀ ਨਹੀਂ ਦਿੱਤਾ ਇਹਨੇ।
ਦੁੱਧ ਕਿੱਥੇ 2 ਘੰਟੇ ਚੱਜ ਨਾਲ ਖਾਧਾ ਹੀ ਨਹੀਂ ਸੀਗਾ ਅੱਜ। ਆ ਹੁਣ ਲੱਗੀ ਟੀਕਾ ਖਾਣ ਲੱਗਣ ਤੋਂ ਬਾਅਦ ਸਵੇਰ ਦੀ ਬਹਿ ਗਈ ਸੀਗੀ।
ਮਸਾਂ ਹੀ ਆ ਗਈ।
ਆਹ ਤਾਂ ਅਲਰਜੀ ਮੱਖੀਆਂ ਨੇ ਕੀਤਾ ਹੋਇਆ ਸਾਰੇ ਜ਼ਖਮ ਵਗੈਰਾ। ਹਾਂ ਦੇਖ, ਮੱਖੀ ਨਹੀਂ ਖਹਿੜਾ ਛੱਡਦੀ, ਜਿੰਨੀ ਮਰਜ਼ੀ ਦਵਾਈ ਛਿੜਕੀ ਚੱਲ ਇਹਨਾਂ ਤੇ।
ਤੇ ਇੱਧਰ ਆ ਬੈਠੀ ਮੈਡਮ ਰਾਣੋ, ਇਹਨੇ ਆਪਦੇ ਮੂਹਰੇ ਪਾਏ ਪੱਠੇ ਨਹੀਂ ਖਾਣੇ, ਇਹਨੇ ਖੁਰਲੀ ਵਿੱਚ ਲਮਕ ਕੇ ਖਾਣੇ ਆ, ਹਨਾ?
ਇਹਦੇ ਮੂਹਰੇ ਕਰ ਦਿਓ ਮਾੜੀ ਜਿਹੀ ਤੂੜੀ ਜੀ।
ਪਈ ਆ ਮੂਹਰੇ ਤੂੜੀ ਇਹਦੇ ਹੈਗੀ ਹੈਗੀ। ਤੇ ਪੱਠਾ ਆਪਣੇ ਬੈਠੇ ਨੇ ਆਰਾਮ ਨਾਲ। ਚਲੋ ਬਾਕੀ ਹੁਣ ਆਪਾਂ ਆਪਦਾ ਕੰਮ ਸਟਾਰਟ ਕਰ ਦਿਆਂਗੇ। ਚੋਣੇ ਆ ਧਾਰਾਂ ਮੱਝਾਂ ਦੀਆਂ। ਨਾ ਪੰਗੇ ਲੈ ਕਰਨਜੋਤ ਇਹਦੇ ਨਾਲ, ਤੇਰੇ ਤੇ ਲੱਗਦੀ ਹੈਗੀ ਇਹ, ਤੇਰੇ ਮਾਰਦੀ, ਤੂੰ ਪੰਗੇ ਲੈਣਾ ਇਹਦੇ ਨਾਲ, ਤਾਂ ਕਰਕੇ ਮਾਰਦੀ ਤੇਰੇ ਇਹ। ਦੇਖ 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 ਕਿਵੇਂ ਆਉਂਦੀ ਆ। ਇਹਨੂੰ ਪਤਾ। ਹਾਂ, ਕੀ ਕਰਦਾ ਇਹ? ਨਹੀਂ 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 ਕਰਨਜੋਤ, ਸੱਟ ਖਾ ਲੇਗਾ, ਕਿਉਂ ਫਾਇਦਾ ਗਾ? ਤੇਰੇ ਮਾਰੂ ਇਹ। ਨਾ ਮੇਰੇ ਕੋਲ ਚੌੜ ਹੁੰਦੇ ਜਾਨਵਰ ਨਾਲ। ਨਾ ਰਹਿਣਾ, ਰਹਿਣ ਦੇ ਪੁੱਤ, ਹਟ ਜਾ, ਛੱਡ। ਨਹੀਂ ਮਾਰਨਾ ਨੀਗਾ, ਗੰਦੀ ਹਰਕਤਾਂ ਕਰਦੀ ਹੈਗੀ ਤੂੰ ਹੁਣੀ। ਇਹ ਪੰਗੇ ਲੈਣੋਂ ਨਹੀਂ ਹਟਦਾ ਇਹਦੇ ਨਾਲ। ਚਲੋ ਕਰਦਾ ਪਰ ਤੁਸੀਂ ਸਾਈਡ ਤੇ ਕਰ ਦੋ ਗਾਵਾਂ ਤੇ ਆਪਾਂ ਉਧਰੋਂ ਕਰਦੇ ਹਜੇ ਕੰਮ, ਫਿਰ ਕੱਟਾਂਗੇ ਧਾਰਾਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਆਪਾਂ ਨੇ ਕੱਢ ਲਈਆਂ ਧਾਰਾਂ ਸਾਰਿਆਂ ਦੀਆਂ ਤੇ ਸਾਰੇ ਪਸ਼ੂ ਕਰਤੇ ਸਾਈਡ ਤੇ। ਆਪਾਂ ਨੇ ਸੰਨੀ ਰਲਾਤੀ ਸੀ, ਇਹਨਾਂ ਨੂੰ ਵੀ ਰਲਾਤੀ ਤੇ ਖੜੇ ਖਾਈ ਜਾਣਗੀਆਂ। ਤੇ ਉਧਰ ਜਿਹੜੇ ਪਸ਼ੂ ਧਾਰਾਂ ਚੋ ਕੇ ਪਾਸੇ ਕਰੇ, ਉਹ ਸਾਈਡ ਤੇ ਕਰਤੇ ਆਪਾਂ ਨੇ। ਉਹ ਗਾਂ ਹਜੇ ਵੀ ਥੋੜ੍ਹੀ ਜਿਹੀ ਉਦਾਸ ਲੱਗ ਰਹੀ ਹੈਗੀ, ਉਹਦਾ ਟੀਕਾ ਲਵਾਤਾ ਉਹਦੇ। ਤੇ ਇੱਧਰ ਪਸ਼ੂ ਆਪਣੇ ਬਹਿ ਗਏ ਆਰਾਮ ਨਾਲ। ਤੇ ਆਹ ਗਾਂ ਤੇ ਆ ਚੁੱਕ ਕੇ ਇੱਥੇ ਖੜੇ, ਕਿਉਂਕਿ ਉੱਧਰ ਕਿੱਲੇ ਪੂਰੇ ਪੂਰੇ ਹੀ ਆ ਤੇ ਗਾਂ ਇੱਥੇ ਖੜ ਜਾਂਦੀ ਹੈਗੀ। ਨਾ ਆਪਣੇ ਖੜੇ ਇੱਥੇ ਮੇਮਣੇ, ਮਾੜਾ ਕੋਲੇ ਵਾਲੇ ਉਹ ਡੰਗਣ ਲੱਗ ਜਾਂਦੇ ਆ। ਤੇ ਉਹ ਦੇਖ ਸਕਦੇ ਹੋ ਸਤਾਨਾ ਹੀ ਬਹਿ ਗਈ ਮੱਝਾਂ ਦੀ ਧਾਰਾਂ ਵੀ। ਆਪਣਾ ਕੰਮ ਹੋ ਗਿਆ, ਇੱਧਰਲਾ ਕੰਮ ਆਪਣਾ ਪਸ਼ੂ ਦਾ ਹੋ ਗਿਆ ਫਿਨਿਸ਼। ਚਲੋ ਵਲੌਗ ਦੀ ਕਰਦੇ ਆ ਐਂਡਿੰਗ। ਜੇ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਵੇ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਜਿਸ ਨਾਲ ਆਪਣੇ ਸਬਸਕ੍ਰਾਈਬ ਹੋਰ ਵਧਣ। ਜੇ ਤੁਹਾਨੂੰ ਵਲੌਗ ਵਧੀਆ ਲੱਗੇ ਤਾਂ ਕਮੈਂਟ ਵੀ ਪਲੀਜ਼ ਜ਼ਰੂਰ ਕਰਿਆ ਕਰੋ, ਤੁਹਾਨੂੰ ਕੀ ਉਹਦੇ ਵਿੱਚ ਵਧੀਆ ਲੱਗਿਆ, ਕੀ ਘਟੀਆ ਲੱਗਿਆ, ਕਿਵੇਂ ਸਾਡੇ ਬੋਲਣ ਦੀ ਲੈਂਗੁਏਜ ਕਿੱਦਾਂ ਦੀ ਲੱਗਦੀ ਹੈਗੀ, ਕੀ ਸਾਥੋਂ ਮਿਸਟੇਕ ਹੋਈ, ਜ਼ਰੂਰ ਦੱਸਿਆ ਕਰੋ ਜੀ। ਜੇ ਵਲੌਗ ਵਧੀਆ ਲੱਗੇ ਤਾਂ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।